ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillon village food ਤੇ। ਗੋਭੀ ਤਾਂ ਤੁਸੀਂ ਬਹੁਤ ਤਰ੍ਹਾਂ ਬਹੁਤ ਤਰੀਕਿਆਂ ਦੇ ਨਾਲ ਬਣਾਈ ਹੋਊਗੀ, ਪਰ ਅੱਜ ਆਪਾਂ ਜਿਹੜੀ ਗੋਭੀ ਦੀ ਰੈਸਪੀ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਗੋਭੀ ਆਪਾਂ ਵੇਸਣ ਦੇ ਨਾਲ ਤਿਆਰ ਕੀਤੀ ਆ ਤੇ ਇਹ ਬਿਲਕੁਲ ਹਲਵਾਈ ਸਟਾਈਲ, ਜੋ ਆਪਾਂ ਗੋਭੀ ਵਿਆਹਾਂ ਸ਼ਾਦੀਆਂ ਦੇ ਵਿੱਚ ਖਾਂਦੇ ਆ, ਉਸ ਤਰ੍ਹਾਂ ਦੀ ਇਹ ਗੋਭੀ ਬਣੀ ਆ। ਜਿਹੜੇ ਜਿਹੜੇ ਇੰਗਰੀਡੀਐਂਟਸ ਆਪਾਂ ਇਹਦੇ ਵਿੱਚ ਇਸਤੇਮਾਲ ਕੀਤੇ ਨੇ, ਉਹ ਆਪਾਂ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਵੀਡੀਓ ਨੂੰ ਬਿਨਾਂ ਰੁਕੇ ਦੇਖਿਓ ਤੁਸੀਂ। ਚਲੋ ਵੀਡੀਓ ਆ ਜਿਹੜੀ ਆਪਾਂ ਸ਼ੁਰੂ ਕਰਦੇ ਹਾਂ।
ਆਲੂ ਗੋਭੀ ਦੀ ਸਬਜ਼ੀ ਬਣਾਉਣ ਦੇ ਲਈ ਆਪਾਂ ਨੇ ਅੱਧਾ ਕਿਲੋ ਗੋਭੀ ਲਈ ਆ। ਗੋਭੀ ਆਪਾਂ ਨੇ ਇੰਨੇ ਕੁ ਸਾਈਜ਼ ਦੇ ਵਿੱਚ ਕੱਟੀ ਆ ਤੇ ਨਾਲ ਹੀ ਆਪਾਂ ਨੇ ਤਿੰਨ ਮੀਡੀਅਮ ਸਾਈਜ਼ ਦੇ ਆਲੂ ਨੇ ਜਿਹੜੇ ਇਹ ਕੱਟ ਲਏ ਸੀਗੇ। ਤੇ ਗੋਭੀ ਨੂੰ ਹੁਣ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ ਏ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਟੇਬਲ ਸਪੂਨ ਬੇਸਣ, ਨਾਲ ਹੀ ਆਪਾਂ ਪਾਵਾਂਗੇ ਦੋ ਬਰੀਕ ਪਿਆਜ਼ ਤੇ ਆਪਾਂ ਨੇ ਅੱਧ ਪਾਏ ਜਿਹੜਾ ਇਹਦੇ ਵਿੱਚ ਪਨੀਰ ਲਿਆ ਏ। ਨਾਲ ਹੀ ਆਪਾਂ ਨੇ ਲਸਣ ਅਤੇ ਹਰੀ ਮਿਰਚ ਆ ਜਿਹੜੀ ਉਹ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਰੱਖ ਲਈ ਆ। ਚਾਰ ਆਪਾਂ ਨੇ ਜਿਹੜੇ ਟਮਾਟਰ ਨੇ ਮੀਡੀਅਮ ਸਾਈਜ਼ ਦੇ ਉਹ ਗ੍ਰਾਈਂਡ ਕਰ ਲਏ ਨੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਟੋਮੈਟੋ ਕੈਚਅਪ। ਟੋਮੈਟੋ ਕੈਚਅਪ ਆਪਾਂ ਬਹੁਤ ਥੋੜੀ ਮਾਤਰਾ ਦੇ ਵਿੱਚ ਲਵਾਂਗੇ। ਤੇ ਹੁਣ ਚਲੋ ਆਪਾਂ ਰੈਸਪੀ ਬਣਾਉਣੀ ਸਟਾਰਟ ਕਰਦੇ ਹਾਂ। ਤੇ ਇੱਧਰ ਆਪਾਂ ਨੇ ਫਰਾਈ ਪੈਨ ਦੇ ਵਿੱਚ ਇੱਕ ਕੜਛੀ ਦੇ ਕਰੀਬ ਤੇਲ ਆ ਜਿਹੜਾ ਉਹ ਲੈ ਲਿਆ ਏ। ਤੇ ਹੁਣ ਆਪਾਂ ਜਿਹੜੀ ਆਪਣੀ ਗੋਭੀ ਤੇ ਆਲੂ ਨੇ ਇਹਨਾਂ ਨੂੰ ਇਸ ਦੇ ਵਿੱਚ ਫਰਾਈ ਕਰਾਂਗੇ। ਆਪਾਂ ਨੇ ਸ਼ੈਲੋ ਫਰਾਈ ਕਰਨੇ ਨੇ। ਜੇਕਰ ਤੁਸੀਂ ਡੀਪ ਫਰਾਈ ਕਰਨਾ ਚਾਹੋ ਤਾਂ ਉਹ ਵੀ ਕਰ ਸਕਦੇ ਹੋ, ਪਰ ਆਪਾਂ ਹਲਕੇ ਹਲਕੇ ਹੀ ਇਹਨਾਂ ਨੂੰ ਫਰਾਈ ਕਰਾਂਗੇ। ਤੇ ਹੁਣ ਆਪਾਂ ਸਬਜ਼ੀ ਆ ਜਿਹੜੀ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ ਜਦੋਂ ਤੱਕ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦੀ। ਇਹ ਜਿਹੜੀ ਰੈਸਪੀ ਆ ਇਹ ਵਿਆਹਾਂ ਸ਼ਾਦੀਆਂ 'ਚ ਜਿਹੜੇ ਹਲਵਾਈ ਸਬਜ਼ੀ ਬਣਾਉਂਦੇ ਨੇ ਉਸ ਤਰ੍ਹਾਂ ਦੀ ਆਪਾਂ ਅੱਜ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਸਿਰਫ ਆਪਾਂ ਨੇ ਥੋੜਾ ਜਿਹਾ ਚੇਂਜ ਕੀਤਾ ਹੈ ਕਿ ਆਪਾਂ ਨੇ ਤੇਲ ਆ ਜਿਹੜੀ ਉਹਦੀ ਮਾਤਰਾ ਘੱਟ ਕਰੀ ਆ। ਹਲਵਾਈ ਤਾਂ ਇਹਨਾਂ ਨੂੰ ਜਿਹੜਾ ਇਹ ਡੀਪ ਫਰਾਈ ਕਰਦੇ ਨੇ, ਉਹਦੇ ਨਾਲ ਕੀ ਹੁੰਦਾ ਕਿ ਸਬਜ਼ੀਆਂ ਦੇ ਵਿੱਚ ਤੇਲ ਆ ਉਹ ਜ਼ਿਆਦਾ ਅਬਜ਼ੌਰਬ ਹੋ ਜਾਂਦਾ। ਇਸ ਕਰਕੇ ਸਬਜ਼ੀ ਪੱਕਣ ਤੋਂ ਬਾਅਦ ਤੇਲ ਜ਼ਿਆਦਾ ਛੱਡ ਦਿੰਦੀ ਆ ਕਿ ਜੋ ਕਿ ਆਪਣੀ ਸਿਹਤ ਦੇ ਲਈ ਹਾਨੀਕਾਰਕ ਆ। ਇਸ ਕਰਕੇ ਆਪਾਂ ਤੇਲ ਆ ਜਿਹੜਾ ਇਹਦੇ ਵਿੱਚ ਘੱਟ ਹੀ ਰੱਖਾਂਗੇ। ਜਿੰਨੇ ਕੁ ਦੇ ਵਿੱਚ ਆਪਣੀ ਸਬਜ਼ੀ ਆ ਜਿਹੜੀ ਚੰਗੀ ਤਰ੍ਹਾਂ ਫਰਾਈ ਹੋ ਜਾਵੇ ਉਨਾ ਕੁ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਤੇ ਆਪਾਂ ਹੁਣ ਇਹਨੂੰ ਥੋੜੀ ਦੇਰ ਹੋਰ ਭੁੰਨਾਂਗੇ ਤੇ ਗੈਸ ਦੀ ਫਲੇਮ ਆ ਜਿਹੜੀ ਉਹਨੂੰ ਆਪਾਂ ਮੀਡੀਅਮ ਰੱਖ ਲਵਾਂਗੇ।
ਤੇ ਸਬਜ਼ੀ ਨੂੰ ਆਪਾਂ ਇੱਕ ਵਾਰ ਫਿਰ ਤੋਂ ਹਿਲਾ ਲੈਂਦੇ ਆ। ਤੇ ਦੇਖੋ, ਸਬਜ਼ੀ ਆ ਜਿਹੜੀ ਆਪਣੀ ਹਲਕੀ ਹਲਕੀ ਗੋਲਡਨ ਹੋਣ ਲੱਗ ਗਈ ਆ। ਤੇ ਹੁਣ ਆਪਾਂ ਇਸ ਨੂੰ ਜ਼ਿਆਦਾ ਨਹੀਂ ਪਕਾਵਾਂਗੇ, ਬਸ ਆਪਾਂ ਨੇ ਅੱਧ ਪੱਕੀ ਜਿਹੀ ਇਹ ਕਰ ਲਈ ਆ। ਤੇ ਹੁਣ ਆਪਾਂ ਇਹਨੂੰ ਇੱਕ ਆਪਾਂ ਝਰਨੀ ਦੇ ਵਿੱਚ ਕੱਢ ਲੈਣਾ। ਤੇ ਦੇਖੋ, ਸਬਜ਼ੀ ਆ ਜਿਹੜੀ ਆਪਾਂ ਨੇ ਸਾਰੀ ਕੱਢ ਲਈ ਆ। ਤੇ ਹੁਣ ਆਪਾਂ ਫਰਾਈ ਪੈਨ ਦੇ ਵਿੱਚ ਥੋੜਾ ਜਿਹਾ ਤੇਲ ਹੋਰ ਪਾ ਲਵਾਂਗੇ, ਸਿਰਫ ਤੜਕਾ ਲਗਾਉਣ ਜੋਗਾ। ਛੋਟੀ ਕੜਛੀ ਤਕਰੀਬਨ ਇੱਕ ਆਪਾਂ ਨੇ ਤੇਲ ਦੀ ਪਾਈ ਆ, ਜ਼ਿਆਦਾ ਤੇਲ ਨਹੀਂ ਆਪਾਂ ਲਵਾਂਗੇ। ਤੇ ਹੁਣ ਆਪਣਾ ਤੇਲ ਆ ਜਿਹੜਾ ਗਰਮ ਹੋ ਗਿਆ ਏ, ਇਹਦੇ ਵਿੱਚ ਆਪਾਂ ਪਾਵਾਂਗੇ ਛੋਟੇ ਸਾਈਜ਼ ਦਾ ਤੇਜ ਪੱਤਾ ਤੇ ਨਾਲ ਹੀ ਇੱਕ ਚਮਚਾ ਆਪਾਂ ਇਹਦੇ ਵਿੱਚ ਜੀਰੇ ਦਾ ਪਾ ਲਵਾਂਗੇ। ਜੀਰੇ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਹਰੀ ਮਿਰਚ ਤੇ ਆਪਣਾ ਜਿਹੜਾ ਲਸਣ ਦਾ ਪੇਸਟ ਬਣਾ ਕੇ ਆਪਾਂ ਨੇ ਦਰਦਰਾ ਜਿਹਾ ਰੱਖਿਆ ਹੋਇਆ ਸੀ ਉਹ ਵਾਲਾ। ਤੇ ਹੁਣ ਆਪਾਂ ਨੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ, ਬਿਲਕੁਲ ਚੰਗੀ ਤਰ੍ਹਾਂ ਖੁਸ਼ਬੂ ਆਉਣ ਤੱਕ ਆਪਾਂ ਇਸ ਨੂੰ ਭੁੰਨਾਂਗੇ। ਮਸਾਲੇ ਆ ਜਿਹੜੇ ਤੁਸੀਂ ਉਹ ਆਪਣੇ ਹਿਸਾਬ ਨਾਲ ਘੱਟ ਵੱਧ ਐਡ ਕਰ ਸਕਦੇ ਹੋ। ਗਰਮੀ ਜ਼ਿਆਦਾ ਹੋਣ ਕਰਕੇ ਥੋੜਾ ਜਿਹਾ ਤੇਜ਼ ਮਸਾਲੇ ਨੇ ਜਿਹੜੇ ਗਰਮ, ਉਹ ਮੈਨੂੰ ਵੀ ਸੂਟ ਘੱਟ ਕਰਦੇ ਨੇ, ਇਸ ਕਰਕੇ ਆਪਾਂ ਇਹਦੇ ਵਿੱਚ ਅਦਰਕ ਦਾ ਇਸਤੇਮਾਲ ਨਹੀਂ ਕੀਤਾ। ਤੁਸੀਂ ਅਦਰਕ ਵੀ ਪਾ ਸਕਦੇ ਹੋ। ਅਦਰਕ ਦੇ ਨਾਲ ਕੀ ਹੈ ਕਿ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਵੇਸਣ। ਬੇਸਣ ਨੂੰ ਆਪਾਂ ਨੇ ਚੰਗੀ ਤਰ੍ਹਾਂ ਇਸ ਦੇ ਵਿੱਚ ਭੁੰਨ ਲੈਣਾ ਜਦੋਂ ਤੱਕ ਕਿ ਇਸ ਦੀ ਖੁਸ਼ਬੂ ਨਾ ਆਉਣ ਲੱਗ ਜਾਵੇ। ਆਪਾਂ ਨੇ ਲੋ ਫਲੇਮ ਤੇ ਬੇਸਣ ਨੂੰ ਇਸੇ ਤਰ੍ਹਾਂ ਭੁੰਨੀ ਜਾਣਾ। ਤੇ ਦੇਖੋ, ਹੁਣ ਤੁਸੀਂ ਦੇਖ ਸਕਦੇ ਹੋ ਵੇਸਣ ਦੇ ਉੱਪਰ ਆ ਝੱਗ ਆ ਜਿਹੜੀ ਉਹ ਆ ਗਈ ਆ ਤੇ ਵੇਸਣ ਆਪਣਾ ਰਿੱਝ ਰਿਹਾ ਵਿੱਚ ਚੰਗੀ ਤਰ੍ਹਾਂ। ਤੇ ਆਪਾਂ ਇਹਨੂੰ ਦੋ ਤਿੰਨ ਮਿੰਟ ਚੰਗੀ ਤਰ੍ਹਾਂ ਪਕਾਵਾਂਗੇ ਤੇ ਗੈਸ ਆ ਜਿਹੜਾ ਆਪਾਂ ਮੀਡੀਅਮ ਹੀ ਰੱਖਾਂਗੇ। ਤੇ ਬੇਸਣ ਦੀ ਆਪਣੇ ਦੀ ਖੁਸ਼ਬੂ ਆ ਜਿਹੜੀ ਦੇਖੋ ਆਉਣ ਲੱਗ ਗਈ ਆ ਤੇ ਵੇਸਣ ਦਾ ਜਿਹੜਾ ਕਲਰ ਆ ਉਹ ਵੀ ਚੇਂਜ ਹੋ ਗਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਪਿਆਜ਼ ਨੇ ਜਿਹੜੇ ਉਹ ਆਪਾਂ ਨੇ ਅੱਧ ਕੱਚੇ ਪੱਕੇ ਹੀ ਰੱਖਣੇ ਨੇ, ਇਹਨਾਂ ਨੂੰ ਆਪਾਂ ਨੇ ਜ਼ਿਆਦਾ ਨਹੀਂ ਪਕਾਉਣਾ ਹੈਗਾ।
ਬਸ ਥੋੜਾ ਜਿਹਾ ਆਪਾਂ ਇਸ ਨੂੰ ਰਾੜਾ ਲਵਾ ਕੇ ਨਾ ਇਹਦੇ ਵਿੱਚ ਆਪਾਂ ਟਮਾਟਰ ਦੀ ਜਿਹੜੀ ਪਿਊਰੀ ਆ ਉਹ ਐਡ ਕਰ ਦਵਾਂਗੇ। ਇਹਦੇ ਵਿੱਚ ਕੱਚੇ ਪਿਆਜ਼ਾਂ ਦਾ ਜਿਹੜਾ ਟੇਸਟ ਆ ਉਹ ਬਹੁਤ ਵਧੀਆ ਆਉਂਦਾ। ਜੇਕਰ ਤੁਸੀਂ ਪਿਆਜ਼ ਨਾ ਵੀ ਪਾਉਣਾ ਚਾਹੇ ਤਾਂ ਬਿਨਾਂ ਪਿਆਜ਼ਾਂ ਤੋਂ ਵੀ ਇਹਨੂੰ ਬਣਾ ਸਕਦੇ ਹੋ, ਪਰ ਆਪਾਂ ਨੇ ਪਹਿਲਾਂ ਵੀ ਇੱਕ ਵਾਰ ਇਹ ਟਰਾਈ ਕੀਤੀ ਸੀਗੀ ਸਬਜ਼ੀ ਤੇ ਬਿਨਾਂ ਪਿਆਜ਼ਾਂ ਤੋਂ ਵੀ ਕੀਤੀ ਹੈ ਤੇ ਪਿਆਜ਼ਾਂ ਦੇ ਨਾਲ ਵੀ। ਪਰ ਪਿਆਜ਼ਾਂ ਦੇ ਨਾਲ ਕੀ ਆ ਕਿ ਟੇਸਟ ਆ ਜਿਹੜਾ ਉਹਦਾ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ। ਤੇ ਪਿਆਜ਼ ਆਪਾਂ ਨੇ ਪਹਿਲਾਂ ਨਹੀਂ ਫਰਾਈ ਕਰਨੇ, ਇਹਨਾਂ ਨੂੰ ਆਪਾਂ ਬਾਅਦ ਵਿੱਚ ਹੀ ਫਰਾਈ ਕਰਾਂਗੇ। ਹਲਕੇ ਹਲਕੇ ਜੇ ਆਪਾਂ ਨੇ ਇਹ ਭੁੰਨ ਲਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਦੀ ਪਿਊਰੀ ਪਾ ਦੇਵਾਂਗੇ। ਤੇ ਹੁਣ ਆਪਾਂ ਨੇ ਮਸਾਲੇ ਨੂੰ ਆ ਜਿਹੜਾ ਚੰਗੀ ਤਰ੍ਹਾਂ ਚਲਾ ਲੈਣਾ, ਜਦੋਂ ਤੱਕ ਕਿ ਟਮਾਟਰ ਨੇ ਜਿਹੜੇ ਆਪਣੇ ਚੰਗੀ ਤਰ੍ਹਾਂ ਨਾ ਪੱਕ ਜਾਣ ਉਦੋਂ ਤੱਕ ਆਪਾਂ ਇਹਨਾਂ ਨੂੰ ਹਿਲਾਉਂਦੇ ਰਹਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਲਵਾਂਗੇ। ਮਸਾਲਿਆਂ ਦੇ ਵਿੱਚ ਆਪਾਂ ਨੇ ਇੱਕ ਚਮਚਾ ਜਿਹੜਾ ਨੂਣ ਦਾ ਪਾ ਲਿਆ ਹੈ। ਨਾਲ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜੀ ਦੇਗੀ ਮਿਰਚ ਕਲਰ ਵਾਸਤੇ, ਪੌਣਾ ਕੁ ਚਮਚਾ ਆਪਾਂ ਨੇ ਦੇਗੀ ਮਿਰਚ ਪਾਈ ਆ। ਤੇ ਹੁਣ ਆਪਾਂ ਇਸ ਨੂੰ ਹਿਲਾਵਾਂਗੇ। ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ, ਧਨੀਆ ਪਾਊਡਰ ਭੁੰਨੇ। ਆਪਾਂ ਇਹਦੇ ਵਿੱਚ ਪਾ ਲਾਂਗੇ ਧਨੀਆ ਪਾਊਡਰ, ਨਾਲ ਹੀ ਆਪਾਂ ਪਾਵਾਂਗੇ ਇੱਕ ਚਮਚਾ ਹਲਦੀ ਦਾ। ਤੇ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਇਸ ਨੂੰ ਭੁੰਨਾਂਗੇ। ਆਪਾਂ ਨੇ ਮਿਕਸੀ ਦਾ ਕੱਪ ਧੋ ਕੇ ਹੀ ਇਹਦੇ ਵਿੱਚ ਪਾਣੀ ਆ ਜਿਹੜਾ ਪਾ ਲਿਆ ਹੈ। ਤੇ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਪਕਾ ਲੈਣਾ, ਜਦੋਂ ਤੱਕ ਕਿ ਮਸਾਲਾ ਜਿਹੜਾ ਆਪਣਾ ਤੇਲ ਨਾ ਛੱਡ ਦੇਵੇ। ਨਾਲ ਹੀ ਆਪਾਂ ਇਹਦੇ ਵਿੱਚ ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ ਤੇ ਭੁੰਨਿਆ ਜੀਰਾ ਪਾ ਲਵਾਂਗੇ ਤੇ ਮਸਾਲੇ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ। ਹੁਣ ਆਪਾਂ ਇਸ ਨੂੰ ਤਿੰਨ ਤੋਂ ਚਾਰ ਮਿੰਟ ਮੀਡੀਅਮ ਫਲੇਮ ਤੇ ਪੱਕਣ ਦੇ ਲਈ ਰੱਖ ਦਵਾਂਗੇ। ਤੇ ਦੇਖੋ ਮਸਾਲੇ ਨੇ ਆਪਣੇ ਨੇ ਬਬਲਸ ਛੱਡਣੇ ਸ਼ੁਰੂ ਕਰਤੇ ਨੇ ਤੇ ਛੇਤੀ ਪੱਕ ਕੇ ਤੇਲ ਆ ਜਿਹੜਾ ਉਹ ਛੱਡ ਦੂਗਾ।
ਤੇ ਦੇਖੋ, ਮਸਾਲਾ ਹੈ ਜਿਹੜਾ ਆਪਣਾ ਚੰਗੀ ਤਰ੍ਹਾਂ ਰਿੱਝ ਗਿਆ ਏ ਤੇ ਮਸਾਲੇ ਨੇ ਫਰਾਈ ਪੈਨ ਆ ਜਿਹੜਾ ਛੱਡਣਾ ਸ਼ੁਰੂ ਕਰਤਾ, ਤੁਸੀਂ ਦੇਖ ਸਕਦੇ ਹੋ। ਤੇ ਤੇਲ ਆਪਾਂ ਨੇ ਘੱਟ ਮਾਤਰਾ 'ਚ ਇਸਤੇਮਾਲ ਕੀਤਾ ਸੀ, ਇਸ ਕਰਕੇ ਤੇਲ ਆ ਜਿਹੜਾ ਉਹ ਵੀ ਉੱਪਰ ਦੇਖੋ ਤੁਹਾਨੂੰ ਚਮਕ ਆ ਜਿਹੜੀ ਆ ਰਹੀ ਆ, ਤੇਲ ਵੀ ਛੱਡਤਾ ਹੈ ਆਪਣੇ ਮਸਾਲੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਟਮਾਟੋ ਕੈਚਅਪ ਐਡ ਕਰਾਂਗੇ। ਸਿਰਫ ਇੱਕ ਚਮਚ ਦੇ ਕਰੀਬ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟੋ ਕੈਚਅਪ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਬਜ਼ੀ। ਤੇ ਦੇਖੋ, ਹੁਣ ਆਪਾਂ ਆਲੂ ਗੋਭੀ ਆ ਜਿਹੜੀ ਇਸ ਦੇ ਵਿੱਚ ਐਡ ਕਰ ਲਵਾਂਗੇ। ਤੇ ਆਲੂ ਗੋਭੀ ਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਜਿਹੜੇ ਮਸਾਲੇ ਨੇ ਉਹ ਇਸ ਦੇ ਵਿੱਚ ਕੋਟ ਹੋ ਜਾਣ। ਤੇ ਹੁਣ ਆਪਾਂ ਇਹ ਝਰਨੀ ਆ ਜਿਹੜੀ ਉਹ ਕੱਢ ਦੇਵਾਂਗੇ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਬਿਲਕੁਲ ਸਲੋ ਕਰ ਲੈਣੀ ਆ ਤੇ ਆਪਾਂ ਇਸ ਨੂੰ ਢੱਕ ਦੇਵਾਂਗੇ। ਜਿਹੜਾ ਆਪਣਾ ਮਸਾਲਾ ਹੈ ਵੇਸਣ ਦੀ ਵਜ੍ਹਾ ਨਾਲ ਥੋੜਾ ਥੋੜਾ ਥੱਲੇ ਲੱਗ ਗਿਆ ਏ। ਇਹ ਆ ਜਿਹੜਾ ਇਹ ਜਦੋਂ ਆਪਾਂ ਢਕਾਂਗੇ, ਸਬਜ਼ੀ ਆਪਣੀ ਮੋਇਸਚਰ ਛੱਡੂਗੀ, ਤਾਂ ਉਹਦੇ ਨਾਲ ਕੀ ਆ ਕਿ ਮਸਾਲਾ ਜਿਹੜਾ ਸਾਰਾ ਤਲੇ ਤੋਂ ਉਤਰ ਜੂਗਾ। ਤੇ ਹੁਣ ਆਪਾਂ ਇਸ ਨੂੰ ਢੱਕ ਕੇ ਚਾਰ ਤੋਂ ਪੰਜ ਮਿੰਟ ਬਿਲਕੁਲ ਮੀਡੀਅਮ ਫਲੇਮ ਦੇ ਉੱਤੇ ਪਕਾਵਾਂਗੇ। ਸਬਜ਼ੀ ਇੱਕ ਵਾਰ ਆਪਾਂ ਚੈੱਕ ਕਰ ਲਵਾਂਗੇ। ਤੇ ਦੇਖੋ, ਸਬਜ਼ੀ ਨੇ ਜਿਹੜਾ ਪਾਣੀ ਛੱਡਤਾ ਏ। ਆ ਦੇਖੋ, ਜਿਹੜਾ ਬੇਸਣ ਆਪਣਾ ਥੱਲੇ ਲੱਗਿਆ ਹੋਇਆ, ਇਹਨੂੰ ਇਸ ਤਰ੍ਹਾਂ ਆਪਾਂ ਖੁਰਚ ਲਵਾਂਗੇ। ਤੇ ਸਬਜ਼ੀ ਆ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ ਆ। ਤੇ ਹੁਣ ਆਪਾਂ ਇਹਦੇ ਉੱਪਰ ਜਿਹੜਾ ਆਪਣਾ ਪਨੀਰ ਰੱਖਿਆ ਹੋਇਆ ਸੀ ਉਹਨੂੰ ਕੱਦੂਕਸ਼ ਕਰ ਲਵਾਂਗੇ। ਪਨੀਰ ਆ ਜਿਹੜਾ ਆਪਾਂ ਥੋੜਾ ਜਿਹਾ ਗਾਰਨਿਸ਼ ਲਈ ਵੀ ਰੱਖ ਲਾਂਗੇ ਤੇ ਥੋੜਾ ਜਿਹਾ ਆਪਾਂ ਸਬਜ਼ੀ ਦੇ ਵਿੱਚ ਪਾ ਲਾਂਗੇ।
ਅੱਧਾ ਕੁ ਪਨੀਰ ਆ ਜਿਹੜਾ ਆਪਾਂ ਸਬਜ਼ੀ ਦੇ ਵਿੱਚ ਪਾ ਲਿਆ ਏ ਤੇ ਹੁਣ ਆਪਾਂ ਸਬਜ਼ੀ ਨੂੰ ਕਰਾਂਗੇ ਮਿਕਸ। ਤੇ ਇਹ ਜਿਹੜੀ ਸਬਜ਼ੀ ਆ ਆਪਣੀ ਬਣ ਕੇ ਤਿਆਰ ਹੋ ਗਈ ਆ। ਤੇ ਇਹਨੂੰ ਤੁਸੀਂ ਰੋਟੀ ਨਾਲ, ਪਰੌਂਠੇ ਨਾਲ, ਚੌਲਾਂ ਨਾਲ, ਜਿੱਦਾਂ ਵੀ ਤੁਹਾਡਾ ਦਿਲ ਕਰੇ ਤੁਸੀਂ ਸਰਵ ਕਰ ਸਕਦੇ ਹੋ। ਤੇ ਸਬਜ਼ੀ ਆ ਜਿਹੜੀ ਬਹੁਤ ਹੀ ਸਵਾਦ ਬਣਦੀ ਆ ਤੇ ਇਸ ਨੂੰ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਮੇਰਾ ਚੈਨਲ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਦੇ ਉੱਤੇ ਵੀ ਕਲਿੱਕ ਕਰ ਦਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਇਸੇ ਤਰ੍ਹਾਂ ਹੀ ਆਪਾਂ ਤੁਹਾਡੇ ਲਈ ਹੋਰ ਨਵੀਆਂ-ਨਵੀਆਂ ਵੀਡੀਓਜ਼ ਨੇ ਜਿਹੜੀਆਂ ਲੈ ਕੇ ਆਉਂਦੇ ਰਹਾਂਗੇ। ਤੇ ਵੀਡੀਓ ਨੂੰ ਦੇਖਣ ਲਈ, ਇੰਨਾ ਪਿਆਰ ਦੇਖਣ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।